ਕੰਗਣਾ ਰਣੌਤ ਨੇ ਜੋ ਨਫ਼ਰਤ ਦਾ ਬੀਜ ਇਹ ਦੇਸ਼ ਦੇ ਵਿੱਚ ਬੋਇਆ ਸੀ, ਉਹਨੂੰ ਹੁਣ ਬੂਰ ਪੈਣਾ ਸ਼ੁਰੂ ਹੋ ਗਿਆ। ਤੇ ਕਿਵੇਂ ਦੋ ਸਿੱਖ ਭਰਾਵਾਂ ਨੇ 25-30 ਹਿਮਾਚਲੀ ਮੂਹਰੇ ਲਾ ਕੇ ਭਜਾਏ ਹਿਮਾਚਲ ਦੇ ਵਿੱਚ, ਤੇ ਫਿਰ ਕਿਵੇਂ ਉਹਨਾਂ ਨੇ ਫਿਰ 100-150 ਬੰਦਾ ਇਕੱਠਾ ਕਰਕੇ ਉਹਨਾਂ ਦੀ ਕੁੱਟਮਾਰ ਕੀਤੀ, ਇਹਦੇ ਤੇ ਆਪਾਂ ਵੀਡੀਓ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿਹੜੀ ਕੰਗਣਾ ਰਣੌਤ ਹੈ, ਜਿਹੜਾ ਉਹਨੇ ਸਟੇਟਮੈਂਟ ਦਿੱਤੀ ਆ ਦਿੱਲੀ ਦੇ ਵਿੱਚ ਜਾ ਕੇ ਕਿ ਪੰਜਾਬ ਦੇ ਵਿੱਚ ਅੱਤਵਾਦ ਫੈਲ ਰਿਹਾ, ਸਿੱਖ ਨੇ ਜਿਹੜੇ ਉਹ ਅੱਤਵਾਦੀ ਨੇ, ਤੇ ਉਹਦੇ ਇਹ ਬਿਆਨ ਦੇਣ ਦੇ ਨਾਲ ਜਿਹੜਾ ਭਾਰਤ ਦੇਸ਼ ਦੇ ਵਿੱਚ ਉਹਨੂੰ ਬੂਰ ਪੈਣਾ ਸ਼ੁਰੂ ਹੋ ਗਿਆ। ਉਹ ਹੁਣ ਬੂਰ ਕਿਵੇਂ ਪਿਆਗਾ, ਤੁਸੀਂ ਦੇਖੋ। ਭਾਰਤ ਦੇ ਵਿੱਚ ਪਹਿਲਾਂ ਤਾਂ ਹਰਿਆਣੇ ਦੇ ਵਿੱਚ ਹਮਲਾ ਹੁੰਦਾ ਗਾ ਉਹਦੇ ਤੇ, ਜਸਵਿੰਦਰ ਸਿੰਘ ਤੇ। ਉਹਦੇ ਤੇ ਸਿਰਫ ਉਹਨੂੰ ਉਹ ਖੜਾ ਸੀ, ਉਹਨੂੰ ਖੜੇ ਨੂੰ ਖਾਲਿਸਤਾਨੀ ਕਹਿ ਕੇ ਚਿੜਾਇਆ ਤੇ ਉਸ ਤੋਂ ਬਾਅਦ ਉਹਦੇ ਤੇ ਹਮਲਾ ਕਰਕੇ ਉਹਦੀ ਕੁੱਟਮਾਰ ਕੀਤੀ ਗਈ। ਫਿਰ ਬਿਹਾਰ ਦੇ ਬਕਸਰ ਦੇ ਵਿੱਚ ਉੱਥੇ ਇੱਕ ਸਿੱਖ ਨੌਜਵਾਨ ਦਪਿੰਦਰ ਕਾਕਾ ਸੀਗਾ ਜਿਹੜਾ, ਉਹਦੇ ਨਾਲ ਕੁੱਟਮਾਰ ਕੀਤੀ ਗਈ। ਫਿਰ ਤੀਜੀ ਘਟਨਾ ਜਿਹੜੀ ਹਿਮਾਚਲ ਦੇ ਵਿੱਚ ਵਾਪਰੀ, ਜਿਹੜੇ ਕਿ ਉਹ ਸਪੈਨਿਸ਼ ਜੋੜਾ ਸੀਗਾ, ਸਪੈਨਿਸ਼ ਕੁੜੀ ਸੀ ਜਿਹਨੇ ਕਿ ਸਿੱਖਾਂ ਦੇ ਮੁੰਡੇ ਨਾਲ ਵਿਆਹ ਕਰਵਾਇਆ ਹੋਇਆ ਸੀ, ਉਹ ਆਪਦੇ ਦਿਓਰ ਤੇ ਆਪਦੇ ਪਤੀ ਦੇ ਨਾਲ ਖਿਜਾਰ ਘੁੰਮਣ ਗਈ ਸੀ, ਜਿਹੜਾ ਆਪਣੇ ਡਲਹੌਜੀ ਤੋਂ ਅੱਗੇ ਆ ਜਾਂਦਾ ਗਾ ਖਿਜਾਰ, ਉਹ ਖਿਜਾਰ ਘੁੰਮਣ ਗਈ ਸੀ। ਖਿਜਾਰ ਦੇ ਵਿੱਚ ਉਹਨਾਂ ਤੇ ਹਮਲਾ ਕੀਤਾ ਗਿਆ। ਉਹਨਾਂ ਦੇ ਉੱਤੇ ਤੁਸੀਂ ਦੇਖੋ ਹੈਰਾਨੀ ਦੀ ਗੱਲ, ਕੁਛ ਨਹੀਂ ਸੀ ਕਿਹਾ, ਉਹ ਬੈਠੇ ਗੱਲਾਂ ਬਾਤਾਂ ਕਰ ਰਹੇ ਸੀ। ਉਹਦੇ ਮੁੰਡੇ ਦੇ ਦੱਸਣ ਦੇ ਮੁਤਾਬਕ ਉਹ ਕਹਿੰਦਾ ਵੀ ਮੈਨੂੰ ਮੇਰੀ ਜਾਣ ਪਹਿਚਾਣ ਵਾਲੇ 5-7 ਮੁੰਡੇ ਮਿਲ ਗਏ, ਮੈਂ ਉਹਨਾਂ ਨਾਲ ਗੱਲਬਾਤ ਕਰ ਰਿਹਾ ਸੀ। ਕਹਿੰਦਾ ਗੱਲਬਾਤ ਕਰਦੇ ਕਰਦੇ ਕਹਿੰਦਾ ਮੈਂ ਕਿਹਾ ਲੈ ਮੈਂ ਤੇਰਾ ਹੱਥ ਦੇਖਦਾ, ਕਹਿੰਦਾ ਮੈਂ ਹੱਥ ਊਂ ਹੀ ਫੜ ਲਿਆ, ਮੈਨੂੰ ਕਹਿੰਦਾ ਕਿਹੜਾ ਹੱਥ ਦੇਖਣਾ ਆਉਂਦਾ। ਕਹਿੰਦਾ ਉੱਥੇ ਇੱਕ ਬੰਦਾ ਆਇਆ ਤੇ ਉਹ ਆ ਕੇ ਸਾਨੂੰ ਵੈਸੇ ਹੀ ਚਿੜਾਉਣ ਲੱਗ ਗਿਆ ਕਿ ਤੁਸੀਂ ਤਾਂ ਜੀ, ਮੈਂ ਤਾਂ ਉਰੇ ਦਾ ਪ੍ਰਧਾਨ ਆ, ਤੁਸੀਂ ਇਹ ਕੰਮ ਨਹੀਂ ਕਰ ਸਕਦੇ। ਕਹਿੰਦਾ ਮੈਂ ਉਹਨੂੰ ਕਿਹਾ ਵੀ ਅਸੀਂ ਤਾਂ ਮਜ਼ਾਕ ਕਰ ਰਹੇ ਹਾਂਗੇ ਇੱਕ ਦੂਜੇ ਨੂੰ, ਅਸੀਂ ਤਾਂ ਤੁਹਾਡੇ ਨਾਲ ਕੋਈ ਸੰਬੰਧ ਵੀ ਨਹੀਂ। ਕਹਿੰਦਾ ਉਹ ਫੇਰ ਵੀ ਸਾਨੂੰ ਗਾਲਾਂ ਕੱਢੀ ਗਿਆ। ਗਾਲਾਂ ਕੱਢਣ ਤੋਂ ਉਹਨੇ ਸਾਨੂੰ ਚਿੜਾਉਣ ਦੀ ਕੋਸ਼ਿਸ਼ ਕੀਤੀ, ਲੜਾਉਣ ਦੀ, ਉਕਸਾਉਣ ਦੀ ਕੋਸ਼ਿਸ਼ ਕੀਤੀ। ਕਹਿੰਦਾ ਜਦੋਂ ਮੈਂ ਇਸ ਗੱਲ ਤੇ ਕੋਈ ਰਿਐਕਟ ਨਹੀਂ ਕੀਤਾ, ਕਹਿੰਦਾ ਮੈਂ ਚੁੱਪ ਕਰ ਗਿਆ ਵੀ ਕੋਈ ਨਹੀਂ, ਕੋਈ ਗੱਲ ਨਹੀਂ, ਬੋਲੀ ਜਾਣ ਦੇ, ਕੁੱਤਾ ਭੌਂਕਦਾ ਭੌਂਕੀ ਜਾਣ ਦੇ। ਤੇ ਕਹਿੰਦਾ ਉਸ ਤੋਂ ਬਾਅਦ ਉਹਨੇ ਗਾਲਾਂ ਕੱਢਣੀਆਂ ਸਾਨੂੰ ਸ਼ੁਰੂ ਕਰਤੀਆਂ। ਕਹਿੰਦਾ ਉਸ ਤੋਂ ਬਾਅਦ ਮੇਰਾ ਭਰਾ ਆ ਗਿਆ। ਕਹਿੰਦਾ ਜਦੋਂ ਮੇਰੇ ਭਰਾ ਨੂੰ ਪਤਾ ਲੱਗਿਆ, ਕਹਿੰਦਾ ਮੇਰਾ ਭਰਾ ਕਹਿੰਦਾ ਵੀ ਆਪਾਂ ਗੱਲਬਾਤ ਕਰਦੇ ਆਂਗੇ ਇਹਨਾਂ ਦੇ ਨਾਲ, ਐਂ ਕਿਵੇਂ ਗਾਲਾਂ ਕੱਢਦੇ ਨੇਗੇ, ਆਪਾਂ ਕਿਹੜਾ ਕੁਛ ਕਿਹਾ ਗਾ ਕਿਸੇ ਨੂੰ। ਤੇ ਕਹਿੰਦਾ ਜਦੋਂ ਉਹਨਾਂ ਨੇ ਗੱਲਬਾਤ ਕਰਨੀ ਸ਼ੁਰੂ ਕੀਤੀ ਤਾਂ ਉਹਨੇ ਫੋਨ ਕਰਕੇ 25-30 ਬੰਦੇ ਇਕੱਠੇ ਕਰ ਲਏ। ਪਰ ਉਹ ਕਹਿੰਦਾ ਵੀ ਅਸੀਂ ਇੰਨੀ ਹਿੰਮਤ ਕੀਤੀ ਕਿ ਉਹ ਜਿਹੜੇ 25-30 ਬੰਦੇ ਸੀ, ਅਸੀਂ ਉਹਨਾਂ ਦੇ ਪੈਰ ਨਹੀਂ ਲੱਗਣ ਦਿੱਤੇ ਦੋਨੇ ਜਣਿਆਂ ਨੇ। ਕਹਿੰਦਾ ਇੰਨਾ ਅਸੀਂ ਭਜਾਏ ਉਹ। ਕਹਿੰਦਾ ਮੇਰੇ ਕੋਲ ਇੱਕ ਬਾਲਾ ਜਿਹਾ ਆ ਗਿਆ ਹੱਥ ਦੇ ਵਿੱਚ। ਕਹਿੰਦਾ ਜਦੋਂ ਉਹਨਾਂ ਨੇ ਦੇਖਿਆ ਵੀ 25-30 ਬੰਦਿਆਂ ਤੋਂ ਵੀ ਇਹ ਕੰਟਰੋਲ ਨਹੀਂ ਹੋ ਰਹੇ ਦੋ ਜਾਣੇ, ਕਹਿੰਦਾ ਫਿਰ ਉਹਨਾਂ ਨੇ ਫੋਨ ਕਰਕੇ ਹੋਰ 100-150 ਬੰਦਾ ਬੁਲਾ ਲਿਆ। ਤੁਸੀਂ ਦੇਖੋ ਬੇਸ਼ਰਮਗੀ, ਕਿੰਨੇ ਬੇਸ਼ਰਮ ਨੇਗੇ ਇਹ ਜਿਹੜੇ ਹਿਮਾਚਲ ਵਾਲੇ ਲੋਕ, ਜਿਹੜੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ। ਉਹ ਬੇਸ਼ਰਮ, ਉਹ ਦੋ ਬੰਦਿਆਂ ਨੂੰ ਕੁੱਟਣ ਖਾਤਰ 150 ਬੰਦਾ, 150 ਬੰਦਾ ਦੋ ਬੰਦਿਆਂ ਨੂੰ ਕੁੱਟ ਰਿਹਾ ਗਾ। ਦੱਸੋ ਕਿੰਨੀ ਨਫ਼ਰਤ ਦੀ ਗੱਲ ਆ, ਕਿੰਨੀ ਉਹਨਾਂ ਦੇ ਅੰਦਰ ਨਫ਼ਰਤ ਆ ਵੀ ਉਹ 150 ਬੰਦੇ ਦੇ ਵਿੱਚ ਇੱਕ ਦੋ ਵੀ ਬੰਦੇ ਇਹੋ ਜਿਹੇ ਹੈ ਨਹੀਂ ਸੀ, ਕੋਈ ਸਿਆਣੇ ਬੰਦੇ, ਬਜ਼ੁਰਗ, ਜਿਹੜੇ ਕਹਿੰਦੇ ਵੀ ਭਾਈ ਇਹ ਸੈਲਾਨੀ ਨੇਗੇ, ਜਿਹੜੇ ਸੈਲਾਨੀਆਂ ਦੇ ਨਾਲ ਤੁਸੀਂ ਕਿਉਂ ਕੁੱਟਮਾਰ ਕਰਦੇ ਹੋ? ਸੈਲਾਨੀਆਂ ਦੇ ਤਾਂ ਸਿਰ 'ਤੇ ਸਾਡੀ ਆਮਦਨ ਚੱਲਦੀ ਆ, ਸਾਡੀ ਜਿਹੜੀ ਆਮਦਨ ਆ ਸੈਲਾਨੀਆਂ ਦੇ ਸਿਰ 'ਤੇ ਚੱਲ ਰਹੀ ਆ, ਤੁਸੀਂ ਕਿਉਂ ਇਹਨਾਂ ਦੀ ਕੁੱਟਮਾਰ ਕਰ ਰਹੇ ਹੋ? ਕੋਈ ਵੀ ਬੰਦਾ ਉਹਨਾਂ ਦੇ ਵਿੱਚ ਰੋਕਣ ਵਾਲਾ ਨਹੀਂ ਸੀ। ਉਹ ਤਾਂ ਬਾਅਦ ਦੇ ਵਿੱਚ ਪੁਲਿਸ ਆਈ, ਪੁਲਿਸ ਨੇ ਵੀ ਆ ਕੇ ਉਹਨਾਂ 'ਤੇ ਲਾਠੀ ਚਾਰਜ ਕਰਕੇ ਫੇਰ ਉਹ ਬੰਦੇ ਛਡਾਏ। ਫਿਰ ਉਹ ਕਹਿੰਦਾ ਵੀ ਮੈਂ ਹਸਪੀਟਲ ਦੇ ਵਿੱਚ ਲੈ ਕੇ ਗਿਆ ਆਪਦੇ ਭਰਾ ਨੂੰ, ਮੁੰਡਾ ਦੱਸਦਾ ਉਹਦੇ ਕਹਿੰਦਾ ਪਿੱਛੇ ਦੀ ਜਦੋਂ ਇਹਨਾਂ ਦੀ ਬਾਂਹ ਨਹੀਂ ਚੱਲੀ, ਉਹਦੇ ਪਿੱਛੇ ਦੀ ਸਿਰ 'ਚ, ਪਿੱਛੇ ਦੀ ਸਿਰ ਦੇ ਵਿੱਚ ਰਾਡ ਮਾਰੀ ਕਿਸੇ ਨੇ, ਉਹ ਬੇਹੋਸ਼ ਹੋ ਕੇ ਡਿੱਗ ਪਿਆ। ਉਹਨੂੰ ਤੀਜੇ ਦਿਨ ਜਾ ਕੇ ਮੁੰਡੇ ਨੂੰ ਹੋਸ਼ ਆਈ ਆ ਹਸਪੀਟਲ ਦੇ ਵਿੱਚ। ਤੁਸੀਂ ਦੇਖੋ ਬੇਸ਼ਰਮ ਕਿੰਨੇ ਨੇ, ਜਦੋਂ ਕਾਬੂ ਨਹੀਂ ਆਇਆ ਉਹਦੇ ਪਿੱਛੇ ਦੀ ਮਾਰਿਆ। ਓਏ ਤੁਸੀਂ ਬੇਸ਼ਰਮ ਲੋਕੋ, ਤੁਸੀਂ ਸ਼ਰਮ ਕਰੋ। ਲੜਾਈ ਮੂਹਰ ਦੀ ਲੜਦੇ ਹੁੰਦੇ ਨੇ, ਹਿੱਕ 'ਚ ਡਹਿ ਕੇ ਲੜੋ, ਪਿੱਠ ਪਿੱਛੇ ਦਾ ਕੋਈ ਵੀ ਵਾਰ ਕਰ ਦਿੰਦਾ ਗਾ। ਤੁਹਾਨੂੰ 25-30 ਬੰਦਿਆਂ ਨੂੰ ਉਹਨਾਂ ਨੇ ਪੈਰ ਨਹੀਂ ਲੱਗਣ ਦਿੱਤੇ ਦੋ ਜਾਣਿਆਂ ਨੇ ਤੁਹਾਡੇ, ਤੁਸੀਂ ਫੇਰ ਬਾਅਦ ਦੇ ਵਿੱਚ ਉਹਦੇ ਸਿਰ ਦੇ ਵਿੱਚ ਤੁਸੀਂ ਪਿੱਛੇ ਦੀ ਮੁੰਡੇ ਦੇ ਕੁਛ ਮਾਰਿਆ, ਫਿਰ ਉਹ 100-150 ਬੰਦਾ ਹੋ ਗਿਆ। ਹੁਣ 100-150 ਬੰਦੇ ਨੂੰ ਦੋ ਬੰਦੇ ਕੀ ਕਰ ਸਕਦੇ ਨੇ? ਉਹ ਤਾਂ ਇੱਕ ਆਪਦੇ ਆਪ ਨੂੰ ਡਿਫੈਂਡ ਕਰ ਸਕਦੇ ਸੀ, ਉਹ ਡਿਫੈਂਡ ਕਰਦੇ ਰਹੇ। ਇਹ ਜਿਹੜੀਆਂ ਘਟਨਾਵਾਂ ਵਾਪਰਦੀਆਂ ਨੇ ਜਿੱਥੇ ਲੋਕਾਂ ਦੇ ਵਿੱਚ ਇੰਨੀ ਨਫ਼ਰਤ ਜਿਹੜੀ ਪੈਦਾ ਹੋਈ ਆ, ਉਹ ਕਹਿੰਦੇ ਵੀ ਉਹ ਕਹਿ ਵੀ ਰਹੇ ਸੀ ਵੀ ਜਿਹੜੀ ਕੰਗਣਾ ਗਈ, ਕੰਗਣਾ ਸਾਡੀ ਬਹੁਤ ਬੀਬੀ ਲੱਗਦੀ ਆ, ਪਤਾ ਨਹੀਂ ਕੀ ਲੱਗਦੀ ਆ, ਕਹਿੰਦਾ ਉਹ ਮੁੰਡਾ ਦੱਸਦਾ, ਕਹਿੰਦਾ ਕੰਗਣਾ ਬਾਰੇ ਵੀ ਗੱਲਬਾਤ ਕਰ ਰਹੇ ਸੀ ਉਹ। ਅਤੇ ਹੁਣ ਇਹ ਜਿਹੜੀ ਕੰਗਣਾ ਗਈ, ਇਹੋ ਜਿਹੇ ਜਿਹੜੀ ਸਟੇਟਮੈਂਟ ਦਿੰਦੀ ਆ ਜਾ ਕੇ ਉੱਥੇ ਦਿੱਲੀ ਦੇ ਵਿੱਚ, ਉਹਨੇ ਬਿਆਨ ਦਿੱਤਾ ਵੀ ਪੰਜਾਬ ਦੇ ਵਿੱਚ ਅੱਤਵਾਦ ਪਨਪ ਰਿਹਾ ਅਤੇ ਪੰਜਾਬ ਜਿਹੜੇ ਸਿੱਖ ਨੇ ਜਿਹੜੇ ਉਹ ਅੱਤਵਾਦੀ ਨੇ, ਇਹ ਉਹ ਬਿਆਨ ਦਿੰਦੀ ਆ। ਉਹਨੂੰ ਇਹ ਬਿਆਨ ਦੇਣ ਤੋਂ ਭਾਜਪਾ ਨੂੰ ਰੋਕਣਾ ਚਾਹੀਦਾ, ਭਾਰਤੀ ਜਨਤਾ ਪਾਰਟੀ ਨੂੰ, ਵੀ ਇਹ ਇਹੋ ਜਿਹੇ ਬਿਆਨ ਕਿਉਂ ਦਿੰਦੀ ਆ। ਦੇਖੋ ਤੁਸੀਂ ਪੰਜਾਬ ਦੇ ਵਿੱਚ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਸੁਨੀਲ ਜਾਖੜ ਜੀ, ਉਹਨਾਂ ਨੂੰ ਇਹ 'ਤੇ ਰਿਐਕਟ ਕਰਨਾ ਚਾਹੀਦਾ ਸੀ। ਮੈਂ ਕਹਿੰਦਾ ਕੰਗਣਾ ਰਣੌਤ ਤਾਂ ਜੋ ਮਰਜ਼ੀ ਬੋਲਦੀ ਆ, ਚਲੋ ਤਾਂ ਭੌਂਕਦੀ ਆ, ਭੌਂਕੀ ਜਾਣ ਦਿਓ, ਪਰ ਜਿਹੜੇ ਪੰਜਾਬ ਦੇ ਸਾਡੇ ਪ੍ਰਧਾਨ ਨੇ ਸੁਨੀਲ ਜਾਖੜ ਜੀ, ਬਹੁਤ ਸਿਆਣੇ ਸੁਲਝੇ ਹੋਏ ਬੰਦੇ ਨੇਗੇ ਉਹ, ਅਤੇ ਬਹੁਤ ਪੁਰਾਣੇ ਸਿਆਸਤਦਾਨ ਨੇ। ਉਹਨਾਂ ਦੇ ਫਾਦਰ ਵੀ ਬਲਰਾਮ ਜਾਖੜ ਜੀ ਸਿਆਸਤ ਦੇ ਵਿੱਚ ਰਹੇ ਨੇ ਕਾਂਗਰਸ ਦੇ ਵਿੱਚ, ਹੁਣ ਉਹ ਚਲੋ BJP ਦੇ ਪ੍ਰਧਾਨ ਨੇ ਇਸ ਵਕਤ ਉਹ ਪੰਜਾਬ ਦੇ। ਉਹਨਾਂ ਨੂੰ ਚਾਹੀਦਾ ਕਿ ਉਹ ਰਿਐਕਟ ਕਰਨ। ਜਿਹੜਾ ਸੁਨੀਲ ਜਾਖੜ ਜੀ ਨੇ ਉਹ ਜਿਹੜੀ ਕੰਗਣਾ ਰਣੌਤ ਬਿਆਨ ਦਿੰਦੀ ਆ ਵੀ ਪੰਜਾਬ ਦੇ ਵਿੱਚ ਅੱਤਵਾਦ ਪਨਪ ਰਿਹਾ, ਇਹਦੇ 'ਤੇ ਉਹ ਸਟੇਟਮੈਂਟ ਦੇਣ। ਉਹਨਾਂ ਨੂੰ ਸਟੇਟਮੈਂਟ ਦੇਣੀ ਚਾਹੀਦੀ ਆ ਵੀ ਭਾਈ ਪੰਜਾਬ 'ਚ ਕੋਈ ਇਹੋ ਜਿਹੀ ਗੱਲਬਾਤ ਨਹੀਂ। ਦੱਸੋ ਇੱਕ ਥੱਪੜ ਕੋਈ ਜੇ ਕਿਸੇ ਨੇ ਥੱਪੜ ਮਾਰਿਆ, ਥੱਪੜ ਕਿਤੇ ਅੱਤਵਾਦ ਹੁੰਦਾ ਗਾ? ਅੱਤਵਾਦ ਤਾਂ ਫਿਰ ਪਤਾ ਲੱਗਦਾ ਅੱਤਵਾਦ ਜਦੋਂ ਹੁੰਦਾ ਗਾ। ਜਦੋਂ ਅੱਤਵਾਦ ਸੀਗਾ ਪੰਜਾਬ ਦੇ ਵਿੱਚ ਉਦੋਂ ਸਾਰਿਆਂ ਨੂੰ ਪਤਾ ਵੀ ਅੱਤਵਾਦ ਕਿਸ ਤਰੀਕੇ ਦਾ ਹੁੰਦਾ। ਕੋਈ ਇੱਕ ਜੇ ਕਿਸੇ ਨੇ ਰਿਐਕਟ ਕਰਕੇ ਤੁਸੀਂ ਕਿਸੇ ਬੰਦੇ ਨੂੰ ਚਿੜਾਉਣ ਦੀ ਕੋਸ਼ਿਸ਼ ਕੀਤੀ, ਤੁਸੀਂ ਉਹ ਕੁੜੀ ਨੂੰ ਕੁਲਵਿੰਦਰ ਕੌਰ ਨੂੰ ਕੰਗਣਾ ਨੇ ਉਹਨੂੰ ਕੌਰ ਖਾਲਿਸਤਾਨੀ ਕਹਿ ਕੇ ਉਹ ਰਿਐਕਟ ਕਰਕੇ ਉਹਨੇ ਮੂਹਰੇ ਥੱਪੜ ਮਾਰਤਾ, ਇਹਦਾ ਮਤਲਬ ਇਹ ਥੋੜ੍ਹਾ ਹੋ ਗਿਆ ਵੀ ਇਹ ਖਾਲਸ, ਇਹਦਾ ਇਹ ਮਤਲਬ ਵੀ ਇੱਥੇ ਜੀ ਅੱਤਵਾਦ ਆ ਗਿਆ। ਥੱਪੜ ਨਾਲ ਅੱਤਵਾਦ ਥੋੜ੍ਹਾ ਆਉਂਦੇ ਹੁੰਦੇ ਨੇਗੇ।
ਗੱਲ ਇਹ ਆ ਵੀ ਜਿਹੜੇ ਉਹ, ਅੱਛਾ, ਫੇਰ ਉਹ ਬਿਆਨ ਦਿੰਦੀ ਆ ਕੰਗਣਾ, ਉਹ ਕਹਿੰਦੀ ਵੀ ਮੈਂ ਥੱਪੜ ਮੈਂ ਵੀ ਮਾਰ ਸਕਦੀ ਸੀ ਵੀ, ਪਰ ਮੈਂ ਤਾਂ ਵਰਦੀ ਦੀ ਇੱਜ਼ਤ ਕਰਦੀ ਹਾਂ। ਕਿੰਨੀਆਂ ਘਟਨਾਵਾਂ ਨੇ ਯੂਪੀ ਦੇ ਵਿੱਚ ਹੋਈਆਂ ਜਿੱਥੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਐਮਪੀ ਸਾਹਿਬਾਨ ਨੇ, ਐਮਐਲਏ ਸਾਹਿਬਾਨ ਨੇ, ਜਿਨ੍ਹਾਂ ਨੇ ਪੁਲਿਸ ਵਾਲਿਆਂ ਨੂੰ ਕੁੱਟਮਾਰ ਕੀਤੀ। ਇੱਕ ਤਾਂ ਬਿਲਕੁਲ ਦਫ਼ਤਰ ਦੇ ਵਿੱਚ ਕੁੱਟਮਾਰ ਕਰਦੇ ਦੀ ਵੀਡੀਓ ਮੇਰੇ ਕੋਲੇ ਪਈ ਆ। ਦਫ਼ਤਰ ਦੇ ਵਿੱਚ ਇੱਕ ਕਿਸੇ ਬੰਦੇ ਦੀ ਕੁੱਟਮਾਰ ਕਰਦੇ ਦੀ ਵੀਡੀਓ ਸੀ ਭਾਰਤੀ ਜਨਤਾ ਪਾਰਟੀ ਦੇ ਐਮਪੀ ਵੱਲੋਂ। ਇਹ ਕੋਈ ਗੱਲਬਾਤ ਇਹੋ ਜਿਹੀ ਨਹੀਂ ਗੀ ਹੈਗੀ। ਦੂਜੀ ਗੱਲ, ਮੈਂ ਇੱਕ ਗੱਲ ਜ਼ਰੂਰ ਕਹੂੰਗਾ ਵੀ ਅਗਰ ਅਜਿਹੀਆਂ ਕਹਾਣੀਆਂ ਵਾਪਰਦੀਆਂ ਨੇ, ਅਗਰ ਅਜਿਹੀਆਂ ਘਟਨਾਵਾਂ ਵਾਪਰਦੀਆਂ ਨੇ, ਇਹਨਾਂ ਦੇ ਨਾਲ ਖਾਨਾ ਜੰਗੀ ਸ਼ੁਰੂ ਹੋ ਜੂਗੀ ਦੇਸ਼ ਦੇ ਵਿੱਚ, ਦੇਸ਼ ਦੇ ਵਿੱਚ ਗ੍ਰਹਿ ਯੁੱਧ ਹੋ ਜੂਗਾ। ਕਿਉਂਕਿ ਕੱਲ੍ਹ ਨੂੰ ਮੰਨ ਲਓ ਪੰਜਾਬੀਆਂ ਨੇ ਜੇ ਰਿਐਕਟ ਕਰਨਾ ਸ਼ੁਰੂ ਕਰਤਾ, ਕਿੰਨੇ ਹਿਮਾਚਲੀ ਨੇ ਜਿਹੜੇ ਪੰਜਾਬ ਦੇ ਜਿੰਨੇ ਪੰਪ ਨੇ ਸਾਰਿਆਂ 'ਤੇ ਹਿਮਾਚਲੀ ਕੰਮ ਕਰ ਰਹੇ ਨੇਗੇ। ਭਾਰਤ ਮੋਹਾਲੀ ਦੇ ਵਿੱਚ, ਖਰੜ ਦੇ ਵਿੱਚ ਛੋਟੇ ਕਾਰੋਬਾਰ ਨੇ ਜਿੰਨੇ, ਢਾਬੇ ਢੂਬੇ ਜਿੰਨਿਆਂ 'ਤੇ ਲੱਗੇ ਹੋਏ, ਸਾਰੇ ਹਿਮਾਚਲੀ ਲੱਗੇ ਹੋਏ ਨੇਗੇ। ਜੇ ਪੰਜਾਬੀਆਂ ਨੇ ਇਹ ਗੱਲ ਰਿਐਕਟ ਕਰਕੇ ਪੰਜਾਬੀਆਂ ਨੇ ਧਰਨੇ ਲਾਉਣੇ ਸ਼ੁਰੂ ਕਰਤੇ ਨਾ ਵੀ ਅਸੀਂ ਤਾਂ ਜੀ ਇੱਥੋਂ ਗਾਹਾਂ ਨੂੰ ਜਾਣ ਹੀ ਨਹੀਂ ਦੇਣਾ, ਮੈਂ ਇਹ ਗੱਲ ਕਹਿਣਾ ਗਾ ਵੀ ਜੇ ਤੁਸੀਂ ਦੇਖਿਓ ਇਹਨਾਂ ਦੀ ਮਿਆਂਕਣੀ ਨਿਕਲ ਜੂਗੀ 2 ਮਹੀਨਿਆਂ ਦੇ ਵਿੱਚ, ਕਿਉਂਕਿ ਹਿਮਾਚਲ ਦਾ ਸਾਰਾ ਖਰਚਾ ਪੰਜਾਬ ਦੇ ਸਿਰ 'ਤੇ ਚੱਲਦਾ, ਪੰਜਾਬ 'ਚੋਂ ਕਮਾਈ ਜਾਂਦੀ ਆ। ਜਿਹੜੇ ਉਹਨਾਂ ਦੇ ਮੁੰਡੇ ਨੇਗੇ ਉਹ ਪੰਜਾਬ 'ਚ ਕੰਮ ਕਰਦੇ ਨੇ, ਪੰਜਾਬ 'ਚੋਂ ਕਮਾਈ ਜਾਂਦੀ ਆ। ਦੂਜੀ ਗੱਲ, ਜਦੋਂ 6 ਛੁੱਟੀਆਂ ਆਉਂਦੀਆਂ ਨੇ ਜਾਂ 6 ਮਹੀਨੇ ਜਿਹੜੇ ਗਰਮੀ ਦੇ ਲੰਘਦੇ ਨੇ, ਉਹ 6 ਮਹੀਨਿਆਂ ਦੇ ਦੌਰਾਨ ਜਿਹੜੇ ਪੰਜਾਬੀ ਨੇ ਡਾਰਾਂ ਬੰਨ੍ਹ ਬੰਨ੍ਹ ਕੇ ਹਿਮਾਚਲ ਦੇ ਵਿੱਚ ਘੁੰਮਣ ਜਾਂਦੇ ਨੇ, ਜਿਹੜੇ ਜਾ ਕੇ ਆਪਣੀ ਜੇਬ ਉੱਥੇ ਖਾਲੀ ਕਰਕੇ ਆਉਂਦੇ ਨੇਗੇ ਪਹਾੜੀਆਂ ਦੇ ਕੋਲੇ। ਪਹਾੜੀਆਂ 'ਚ ਤਾਂ ਤਾਂ ਜਾਨ ਪਈ ਆ ਗਈ, ਭੁੱਖੇ ਤਾਂ ਮਰਦੇ ਸੀਗੇ ਇਹ। ਇਹ ਤਾਂ ਜਿੰਨੀ ਹੁਣ ਮਤਲਬ ਵੀ ਜਿਹੜਾ ਟੂਰਿਸਟ ਜਾ ਰਿਹਾ, ਉਹ ਟੂਰਿਸਟ ਦੇ ਸਿਰ 'ਤੇ ਹੀ ਇਹ ਜਿਹੜੇ ਨੇਗੇ ਪਹਾੜੀਏ, ਇਹ ਟੂਰਿਸਟ ਦੇ ਸਿਰ 'ਤੇ ਹੀ ਰੋਟੀ ਚੱਲਦੀ ਹੈ। ਇਹਨਾਂ ਦੇ ਕਿਹੜਾ ਉੱਥੇ ਖੇਤੀ ਹੁੰਦੀ ਹੈ ਜਾਂ ਇਹਨਾਂ ਦੇ ਕਿਹੜਾ ਉੱਥੇ ਇੰਡਸਟਰੀ ਲੱਗੀ ਹੋਈ ਹੈ ਵੀ ਉੱਥੇ ਕੋਈ ਹੋਰ ਕੰਮ ਕਾਰ ਕਰ ਲੈਣਗੇ। ਇੰਡਸਟਰੀ ਉੱਥੇ ਲੱਗ ਵੀ ਨਹੀਂ ਸਕਦੀ ਇੰਨੀ ਉਚਾਈ 'ਤੇ ਕਿਤੇ ਜਾ ਕੇ। ਇਹਨਾਂ ਦੀ ਰੋਜੀ ਰੋਟੀ ਆ ਗਈ ਸਾਰੀ ਜਿਹੜੀ ਉਹ ਪੰਜਾਬੀਆਂ ਦੇ ਸਿਰ 'ਤੇ ਚੱਲਦੀ ਆ। ਮੈਂ ਸਾਰੇ ਨਹੀਂ ਮੰਨਦਾ, ਪਰ 70% ਹਿਮਾਚਲ ਦੇ ਵਿੱਚ ਜਾਣ ਵਾਲੇ ਲੋਕ ਪੰਜਾਬੀ ਨੇਗੇ। ਹੁਣ ਪੰਜਾਬ ਦੇ ਵਿੱਚ ਪੰਜਾਬ ਦੇ ਜਿਹੜੇ ਹਿੰਦੂ ਵੀਰ ਨੇ ਉਹਨਾਂ ਨੂੰ ਵੀ ਪੰਜਾਬੀਆਂ ਦਾ ਸਾਥ ਦੇਣਾ ਚਾਹੀਦਾ। ਸਾਥ ਨਾ ਛੱਡੋ, ਫਟ ਗਏ ਤੁਸੀਂ, ਜਦੋਂ ਫਟ ਗਏ ਤੁਹਾਡਾ ਨੁਕਸਾਨ ਹੋ ਜਾਊਗਾ। ਹੁਣ ਅਗਰ ਪੰਜਾਬੀ ਜਵਾਬ ਦਿੰਦੇ ਨੇ, ਪੰਜਾਬੀ ਰਿਐਕਟ ਕਰਦੇ ਨੇ, ਪੰਜਾਬੀਆਂ ਨੇ ਚੱਕ ਕੇ ਲਾ ਲਿਆ ਨਾ ਧਰਨਾ ਜੇ ਜਾ ਕੇ ਹਿਮਾਚਲ ਦੇ ਸਾਰੇ ਬਾਰਡਰਾਂ 'ਤੇ, ਸਾਰਿਆਂ ਨੂੰ ਰੋਕ ਦੇਣਗੇ ਫਿਰ ਇਹ। ਜੇ ਇਹੋ ਜਿਹੀ ਗੱਲਬਾਤ ਆ ਗਈ ਫਿਰ ਕਿਸੇ ਤੋਂ ਲੰਘਿਆ ਵੀ ਨਹੀਂ ਜਾਣਾ, ਫਿਰ ਪੱਕਾ ਬੰਦ ਹੋ ਜਾਊਗਾ ਵੀ ਪੰਜਾਬੀ ਕੋਈ ਹਿਮਾਚਲ ਨਹੀਂ ਜਾਊਗਾ। ਮੈਂ ਤਾਂ ਇਹ ਗੱਲ, ਇੱਕ ਗੱਲ ਹੋਰ ਮੈਂ ਕਹੂੰਗਾ, ਪੰਜਾਬੀਓ ਤੁਸੀਂ ਆਪ ਬੇਸ਼ਰਮ ਹੋ। ਤੁਸੀਂ ਜਿਹੜੇ ਲੋਕ ਤੁਸੀਂ ਹਿਮਾਚਲ ਜਾਂਦੇ ਹੋ, ਤੁਸੀਂ ਆਪ ਬੇਸ਼ਰਮ ਹੋ। ਇੰਨੀ ਕੁੱਟ ਖਾਣ, ਨਾਲੇ ਤਾਂ ਤੁਸੀਂ ਉੱਥੇ ਪੈਸੇ ਖਰਚ ਕਰਕੇ ਉਹਨਾਂ ਦੇ ਜੇਬਾਂ ਭਰ ਕੇ ਆਉਂਦੇ ਹੋ, ਨਾਲੇ ਤੁਸੀਂ ਉਹਨਾਂ ਤੋਂ ਕੁੱਟ ਖਾਂਦੇ ਹੋ। ਮਾੜੀ ਮਾੜੀ ਗੱਲ 'ਤੇ ਲੈ ਕੇ, ਛੋਟੀ ਛੋਟੀ ਗੱਲ, ਜੇ ਮਤਲਬ ਵੀ ਕੋਈ ਪਾਰਕਿੰਗ ਨੂੰ ਲੈ ਕੇ ਝਗੜਾ ਹੋ ਗਿਆ ਉਹਦੇ 'ਤੇ ਡਰਾਈਵਰ ਦੀ। ਹੁਣ ਕੱਲ੍ਹ ਇੱਕ ਡਰਾਈਵਰ ਵੀਰ ਦੀ ਵੀਡੀਓ ਆ ਰਹੀ ਸੀ, ਕੱਲ੍ਹ ਦੀ ਲੇਟੈਸਟ ਵੀਡੀਓ, ਇੱਕ ਡਰਾਈਵਰ ਵੀਰ ਦੀ ਕੁੱਟਮਾਰ ਕੀਤੀ ਸਿਰਫ ਗੱਡੀ ਦੀ ਪਾਰਕਿੰਗ ਨੂੰ ਲੈ ਕੇ। ਪੰਜਾਬੀ ਸਿੱਖ ਡਰਾਈਵਰ ਸੀਗਾ ਕੋਈ, ਉਹਦੀ ਕੁੱਟਮਾਰ ਕੀਤੀ ਗਈ ਇਹ ਮਨਾਲੀ ਦੇ ਵਿੱਚ। ਦੱਸੋ, ਇਹੋ ਜਿਹੀਆਂ ਘਟਨਾਵਾਂ ਹਰ ਰੋਜ਼ ਵਾਪਰ ਰਹੀਆਂ ਨੇ। ਹਰ ਰੋਜ਼ ਕੋਈ ਨਾ ਕੋਈ ਘਟਨਾ ਹਿਮਾਚਲ ਦੇ ਵਿੱਚੋਂ ਆਉਂਦੀ ਆ ਜਿੱਥੇ ਕਿ ਪੰਜਾਬੀਆਂ ਦੇ ਨਾਲ ਧੱਕਾ ਕੀਤਾ ਜਾਂਦਾ, ਪੰਜਾਬੀਆਂ ਦੀ ਕੁੱਟਮਾਰ ਕੀਤੀ ਜਾਂਦੀ ਆ। ਹੁਣ ਜਿਹੜੀ ਕੰਗਣਾ ਰਣੌਤ ਵਰਗੀਆਂ ਨੇਗੀਆਂ, ਇਹਨਾਂ ਨੂੰ ਨਫ਼ਰਤ ਦੀ ਖੇਤੀ ਕਰਨ ਕਰਕੇ ਇਹਨੂੰ ਬੂਰ ਪਿਆ ਗਾ ਸਾਰਾ। ਇਹ ਫਿਲਮ ਇੰਡਸਟਰੀ 'ਚ ਉਹਦਾ ਫੇਲ ਹੋ ਗਈ, ਕਿਉਂਕਿ ਘੋੜੇ 'ਤੇ ਨਹੀਂ ਬੈਠਿਆ ਗਿਆ, ਸਪਰਿੰਗ ਵਾਲੇ ਘੋੜੇ 'ਤੇ ਬੈਠੀ ਸੀਗੀ ਅਤੇ ਇਹ ਮਤਲਬ ਵੀ ਉੱਥੋਂ ਦਾ ਫੇਲ ਹੋ ਗਈ। ਫੇਲ ਹੋ ਕੇ ਇਹਨੇ ਨਫ਼ਰਤ ਦੀ ਖੇਤੀ ਕਰਨੀ ਸ਼ੁਰੂ ਕਰਤੀ। ਨਫ਼ਰਤ ਦੀ ਖੇਤੀ ਕਰਕੇ ਇਹਨੂੰ ਟਿਕਟ ਦਿੱਤੀ ਗਈ, ਨਫ਼ਰਤ ਦੀ ਖੇਤੀ ਕਰਕੇ ਇਹਨੂੰ ਵੋਟਾਂ ਪਈਆਂ। ਹੁਣ ਜਿਹੜੇ ਇਹੋ ਜਿਹੇ ਲੋਕ ਕੰਗਣਾ ਰਣੌਤ ਵਰਗੀ ਨੂੰ ਵੋਟਾਂ ਪਾ ਕੇ ਜਿਹੜੇ ਜਿਤਾਉਂਦੇ ਨੇ, ਉਹਨਾਂ ਦੀ ਕਿੰਨੀ ਕੁ ਸੈਂਸ ਹੈ ਵੀ ਉਹ ਉਹਨਾਂ ਨੇ ਇੱਕ ਇਹੋ ਜਿਹੀ ਔਰਤ ਨੂੰ ਜਿਤਾਤਾ ਜਿਹੜੀ ਦੇਸ਼ ਦੇ ਵਿੱਚ ਅਰਾਜਕਤਾ ਫੈਲਾ ਰਹੀ ਹੈ। ਇਹੋ ਜਿਹੀ ਇੱਕ ਔਰਤ ਨੂੰ ਜਿਤਾ ਕੇ ਉਹਨਾਂ ਨੇ MP ਬਣਾ ਕੇ ਤੋਰਤਾ ਉੱਥੋਂ। ਦੱਸੋ, ਉਹ ਤਾਂ ਉਹਦੇ ਬਿਆਨ ਤਾਂ ਦੇਖੋ ਕਿਹੋ ਜਿਹੇ ਨੇ, ਦੇਸ਼ ਨੂੰ ਤੋੜਨ ਵਾਲੇ ਬਿਆਨ ਨੇਗੇ ਉਹਦੇ। ਹੁਣ ਜਿਹੜਾ ਉੱਥੇ ਜਿਹੜੀ ਇਹ ਜੋੜੇ ਨਾਲ ਕੁੱਟਮਾਰ ਹੋਈ ਹੈਗੀ, ਇਹ ਉੱਥੇ ਕੋਈ ਪ੍ਰਧਾਨ ਪ੍ਰਧੂਨ ਹੈ ਕਹਿੰਦਾ, ਉਹਨੇ ਆ ਕੇ ਬਿਨਾਂ ਗੱਲ ਤੋਂ ਲੈ ਕੇ ਪੰਗਾ ਲੈ ਕੇ ਇਹ ਜੋੜੇ ਦੀ ਕੁੱਟਮਾਰ ਕੀਤੀ। ਬਾਕੀ ਮੈਂ ਕਹਾਣੀ ਤੁਹਾਨੂੰ ਸਾਰੀ ਸੁਣਾਤੀ। ਹੁਣ ਤੁਸੀਂ ਐਂ ਦੇਖੋ ਵੀ ਇੱਕ ਗੱਲ ਮੈਂ ਹੋਰ ਜ਼ਰੂਰ ਕਹੂੰਗਾ ਇੱਥੇ, ਜਿਹੜੇ ਦੋ ਬੰਦੇ ਜਿੱਤੇ ਨੇਗੇ ਪੰਜਾਬ ਦੇ ਵਿੱਚ, ਜਿਨ੍ਹਾਂ ਨੂੰ ਪੰਥ ਨੇ ਵੋਟਾਂ ਪਾ ਕੇ ਜਿਤਾਇਆ ਗਾ, ਭਾਈ ਸਰਬਜੀਤ ਸਿੰਘ ਖਾਲਸਾ ਅਤੇ ਭਾਈ ਅੰਮ੍ਰਿਤਪਾਲ ਸਿੰਘ। ਚਲੋ ਅੰਮ੍ਰਿਤਪਾਲ ਸਿੰਘ ਤਾਂ ਹਾਲੇ ਜੇਲ੍ਹ ਦੇ ਵਿੱਚ ਆ, ਨਹੀਂ ਬਾਹਰ ਹੈਗਾ ਉਹ, ਪਰ ਜਿਹੜੇ ਲੋਕ ਉਹਦਾ ਚੋਣ ਪ੍ਰਚਾਰ ਚਲਾ ਰਹੇ ਸੀ ਉਹਨਾਂ ਨੂੰ ਸਟੇਟਮੈਂਟ ਦੇਣੀ ਚਾਹੀਦੀ ਆ ਜਿੰਨੀਆਂ ਵੀ ਇਹ ਘਟਨਾਵਾਂ ਹੁੰਦੀਆਂ ਨੇ ਸਾਰੀਆਂ 'ਤੇ। ਭਾਈ ਸਰਬਜੀਤ ਸਿੰਘ ਖਾਲਸਾ ਜੀ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਵੀ ਆਪਦੀ ਫੇਸਬੁੱਕ 'ਤੇ ਤੁਸੀਂ ਲਾਈਵ ਹੁੰਦੇ ਹੋ, ਮਾੜੀ ਮਾੜੀ ਗੱਲ ਖਾਤਰ ਤੁਸੀਂ ਲਾਈਵ ਹੋ ਕੇ ਆਉਂਦੇ ਹੋ, ਤੁਸੀਂ ਇਹਦੇ 'ਤੇ ਵੀ ਲਾਈਵ ਹੋ ਕੇ ਕੋਈ ਨਾ ਕੋਈ ਸਟੇਟਮੈਂਟ ਦਿਓ, ਕਿਉਂਕਿ ਤੁਹਾਨੂੰ ਪੰਥ ਨੇ ਵੋਟਾਂ ਪਾ ਕੇ ਜਿਤਾਇਆ ਗਾ, ਤੁਹਾਨੂੰ ਪੰਥ ਤੋਂ ਬਿਨਾਂ ਨਹੀਂ ਵੋਟ ਪਾਈ ਕਿਸੇ ਨੇ। ਤੁਸੀਂ ਇਹ ਫਿਕਰ ਨਾ ਕਰੋ ਵੀ ਤੁਹਾਨੂੰ ਮੁੜ ਕੇ ਵੋਟਾਂ ਨਹੀਂ ਪੈਣੀਆਂ, ਉਹ ਨਹੀਂ ਹੋਣੀਆਂ, ਤੁਹਾਨੂੰ ਵੋਟਾਂ ਪੈਣਗੀਆਂ, ਪੰਥ ਤੁਹਾਨੂੰ ਫੇਰ ਵੀ ਵੋਟਾਂ ਪਾਊਗਾ, ਦੁਬਾਰੇ ਵੀ ਤੁਹਾਨੂੰ ਦੁਬਾਰੇ ਵੀ ਹੱਥਾਂ 'ਤੇ ਚੱਕੂਗਾ। ਪਰ ਤੁਸੀਂ ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਨੇ, ਮੇਰੇ ਕੋਲ ਨੰਬਰ ਨਹੀਂ ਗਾ ਹੈਗਾ ਸਰਬਜੀਤ ਸਿੰਘ ਖਾਲਸਾ ਦਾ, ਅਗਰ ਕਿਸੇ ਕੋਲ ਨੰਬਰ ਹੋਵੇ ਤਾਂ ਥੱਲੇ ਕਮੈਂਟ ਦੇ ਵਿੱਚ ਮੈਨੂੰ ਨੰਬਰ ਦੇ ਦਿਓ, ਮੈਂ ਉਹਨਾਂ ਨਾਲ ਗੱਲ ਵੀ ਕਰਨੀ ਚਾਹੁੰਦਾ, ਕਿਉਂਕਿ ਉਹਨਾਂ ਨੂੰ ਜਿਤਾਇਆ ਗਾ, ਉਹ ਚੁੱਪ ਕਰਕੇ ਬੈਠ ਗਏ। ਉਹਨਾਂ ਨੂੰ ਇਹੋ ਜਿਹੀ ਗੱਲ 'ਤੇ ਬੋਲਣਾ ਚਾਹੀਦਾ ਗਾ, ਜ਼ਰੂਰ ਅੱਗੇ ਆਉਣਾ ਚਾਹੀਦਾ ਗਾ ਉਹਨਾਂ ਨੂੰ। ਅਤੇ ਹੁਣ ਮੈਂ ਤਾਂ ਇਹੀ ਕਹੂੰਗਾ ਵੀ ਪੰਜਾਬੀਓ, ਤੁਸੀਂ ਆਪਦੇ ਸ਼ਰਮ ਨੂੰ ਹੱਥ ਮਾਰੋ, ਤੁਸੀਂ ਨਾ ਜਾਓ, ਤੁਸੀਂ ਹਿਮਾਚਲ ਦੇ ਵਿੱਚ ਤੁਸੀਂ ਨਾ ਜਾਓ, ਤੁਸੀਂ ਕਿਤੇ ਹੋਰ ਚਲੇ ਜਾਓ। ਤੁਸੀਂ ਰਾਜਸਥਾਨ ਦੇ ਵਿੱਚ ਮਾਊਂਟ ਆਬੂ ਆ, ਉੱਥੇ ਘੁੰਮਣ ਚਲੇ ਜਾਓ, ਊਟੀ ਚਲੇ ਜਾਓ, ਤੁਸੀਂ ਅਸਾਮ ਦੇ ਵਿੱਚ ਚਲੇ ਜਾਓ, ਬਹੁਤ ਵਧੀਆ ਥਾਂ ਨੇ ਉੱਥੇ ਘੁੰਮਣ ਦੇ। ਤੁਸੀਂ ਸਭ ਤੋਂ ਵਧੀਆ ਸ਼੍ਰੀਨਗਰ, ਨਾਲੇ ਇੱਜ਼ਤ ਬਹੁਤ ਕਰਦੇ ਨੇ, ਨਾਲੇ ਦੇਖਣ ਨੂੰ ਥਾਂ ਆ ਉੱਥੇ। ਇੱਥੇ ਤਾਂ ਭੀੜ ਭੜੱਕਾ ਗੱਡੀਆਂ ਨੇ, ਹਿਮਾਚਲ ਦੇ ਵਿੱਚ ਕਿਹੜੀ ਦੇਖਣ ਵਾਲੀ ਜਗ੍ਹਾ ਕੀ ਹੈ ਜੀ? ਇੱਥੇ ਭੀੜ ਭੜੱਕਾ, ਗੱਡੀਆਂ, ਬੁਰਾ ਹਾਲ ਬਣ ਕੇ ਦਿਹਾੜੇ। ਇੱਥੇ ਤਾਂ ਕੁਛ ਵੀ ਨਹੀਂ ਹੈਗਾ ਹਿਮਾਚਲ ਦੇ ਵਿੱਚ, ਤਾਂ ਕੋਈ ਦੇਖਣ ਵਾਲੀ ਚੀਜ਼ ਨਹੀਂ ਹੈਗੀ, ਕੋਈ ਪਾਰਕ ਨਹੀਂ ਹੈਗਾ, ਕੋਈ ਬਾਗ ਨਹੀਂ ਹੈਗਾ, ਕੋਈ ਸ਼ਿਕਾਰੇ ਨਹੀਂ ਗਏ ਹੈਗੇ, ਕੋਈ ਲੇਕ ਨਹੀਂ ਹੈਗੀ, ਕੁਛ ਨਹੀਂ ਹੈਗਾ। ਸ਼੍ਰੀਨਗਰ ਦੇ ਵਿੱਚ ਬਹੁਤ ਕੁਛ ਹੈ। ਤੁਸੀਂ ਜਿਹਨੇ ਘੁੰਮਣ ਜਾਣਾ, ਕਸ਼ਮੀਰ ਜਾਓ, ਊਟੀ ਜਾਓ, ਮਾਊਂਟ ਆਬੂ ਜਾਓ, ਤੁਸੀਂ ਇਹੋ ਜਿਹੀ ਜਗ੍ਹਾ 'ਤੇ ਜਾਓ, ਤੁਸੀਂ ਨਾ ਜਾਓ ਤੁਸੀਂ ਹਿਮਾਚਲ ਦੇ ਵਿੱਚ। ਮੈਂ ਇਹੀ ਬੇਨਤੀ ਕਰੂੰਗਾ ਵੀ ਨਾ ਜਾਓ ਹਿਮਾਚਲ ਦੇ ਵਿੱਚ। ਮੇਰੀ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਕਿਉਂਕਿ ਨਾ ਮੇਰਾ ਪੇਜ ਉਹਨਾਂ ਨੇ ਪਤਾ ਨਹੀਂ ਨਾਟ ਰਿਕਮੈਂਡੇਬਲ ਕੀਤਾ ਹੋਇਆ ਗਾ ਅਤੇ ਵੀਡੀਓ ਅੱਗੇ ਨਹੀਂ ਜਾ ਰਹੀ। ਵੀਡੀਓ ਨੂੰ ਸ਼ੇਅਰ ਕਰੋਗੇ ਤਾਂ ਅੱਗੇ ਜਾਊਗੀ ਵੀਡੀਓ ਮੇਰੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।